ਕੀ ਨਾਮ ਹੈ ਵੀਰ ਜੀ?
ਦਲਵਾਰਾ ਜੀ।
ਕਿਹੜਾ ਪਿੰਡ ਆਪਣਾ?
ਜੱਸੋਵਾਲ ਜੀ।
ਇਹ ਕੀ ਪ੍ਰੋਬਲਮ ਕੀ ਸੀ ਤੁਹਾਡੇ?
ਆ ਪਹਿਲਾਂ ਮੇਰੀ ਲੱਤ ਸੁੰਨ ਹੁੰਦੀ ਸੀ ਜੀ।
ਜੀ।
ਫਿਰ ਪਹਿਲਾਂ ਦਵਾਈਆਂ ਮੈਂ ਪਟਿਆਲੇ ਤੇ ਵੀ ਖਾਧੀਆਂ, ਫਿਰ ਨਹੀਂ ਆਰਾਮ ਹੋਇਆ।
ਹਾਂ। ਓਹੋ।
ਫਿਰ ਇਹਨਾਂ ਨੇ ਜੀ ਕਰਿਆ ਜੀ।
ਜੀ, ਕੀ ਪ੍ਰੋਬਲਮ ਕੀ ਸੀ ਲੱਤ 'ਚ?
ਹਾਂ, ਤੁਰਿਆ ਨਹੀਂ ਜਾਂਦਾ ਜੀ, ਲੰਗੜਾ ਹੁੰਦਾ ਸੀ।
ਹਾਏ ਰੱਬਾ, ਲੱਤ ਸੁੰਨ ਹੋ ਜਾਂਦੀ ਸੀ?
ਹੂੰ, ਸੁੰਨ ਹੋ ਜਾ, ਹਾਂ ਹਾਂ, ਦਰਦ ਦਰਦ ਮਾਰਦਾ, ਤੁਰਿਆ ਨਹੀਂ ਜਾਂਦਾ ਤਾ।
ਅੱਛਾ, ਤੇ ਕਿੰਨੇ ਸਾਲਾਂ ਤੋਂ ਇਹ ਪ੍ਰੋਬਲਮ ਸੀ?
ਹਾਂ ਹਾਂ। ਤੇ ਇਹ ਮੈਨੂੰ ਸਾਲ ਸਾਲ ਡੇਢ ਸਾਲ ਦੀ, ਦੋ ਸਾਲ ਦੀ ਸੀ।
ਦੋ ਸਾਲ ਦੀ ਸੀ।
ਹੂੰ ਹਾਂ ਜੀ।
ਤੇ ਦਵਾਈਆਂ ਬਹੁਤ ਖਾਧੀਆਂ। ਫਿਰ ਇਹਨਾਂ ਨੇ ਕੀ ਦਿੱਤਾ ਰਾਮ ਕ੍ਰਿਸ਼ਨ ਜੀ ਨੇ ਆਪ ਜੀ ਨੂੰ?
ਦਵਾਈ
ਕਿ ਮਲਣ ਵਾਸਤੇ ਪੂਰੀ ਲੱਤ ਤੇ ਮਲਦੇ ਸੀ।
ਹਾਂ ਜੀ,
ਕਿੰਨੇ ਟਾਈਮ ਮਲਦੇ ਸੀ?
ਦੋ ਟਾਈਮ ਜੀ।
ਦੋ, ਸਵੇਰੇ ਤੇ ਸ਼ਾਮ।
ਹਾਂ ਜੀ।
ਕਿੰਨੇ ਦਿਨਾਂ 'ਚ ਫਰਕ ਲੱਗਣ ਲੱਗ ਪਿਆ ਸੀ?
ਹੁਣ ਦਸ ਦਸ ਦਿਨ ਚ ਫਰਕ ਪੈ ਗਿਆ ਤਾ ਜੀ।
ਦਸਾਂ ਦਿਨਾਂ 'ਚ ਫਰਕ ਪੈ ਗਿਆ ਸੀ।
ਹੂੰ ਹਾਂ।
ਮੁੜ ਕੇ ਨਹੀਂ ਦਰਦ ਹੋਈ?
ਨਾ ਜੀ।
ਹੁਣ ਬਿਲਕੁਲ ਕੰਮਕਾਜ ਕਰਦੇ ਹੋ?
ਹਾਂ ਜੀ, ਭੋਰਾ ਵੀ ਨਹੀਂ ਹੁੰਦੀ ਹੁਣ।
ਅੱਛਾ, ਪਹਿਲਾਂ ਕਿੰਨੀ ਕੁ ਹੁੰਦੀ ਸੀ ਦਰਦ?
ਹਾਂ। ਮੈਂ ਮੈਥੋਂ ਤੁਰਿਆ ਨਹੀਂ ਜਾਂਦਾ ਤਾ ਜੀ, ਸੁੰਨ ਹੋ ਜਾਂਦੀ ਸਾਰੀ ਲੱਤ ਇੱਥੇ ਤੋਂ ਲੈ ਕੇ ਇੱਥੇ ਤਾਈਂ।
ਹਾਂ। ਓਹੋ, ਦਵਾਈਆਂ ਖਾਂਦੇ ਰਹੇ।
ਹਾਂ। ਹਾਂ ਹਾਂ, ਦਵਾਈ ਬਥੇਰੀ ਖਾਧੀ ਆ ਹਸਪਤਾਲ ਚੋਂ, ਪ੍ਰਾਈਵੇਟ।
ਹਾਂ,
ਹੂੰ, ਪਰ ਲੋਟ ਹੀ ਨਹੀਂ ਆਈ।
ਲੋਟ ਨਹੀਂ ਆਇਆ ਕੰਮ।
ਹਾਂ ਹਾਂ ਜੀ, ਇਹਨਾਂ ਇਹਨਾਂ ਨੇ ਕਰਿਆ ਜੀ।
ਓਕੇ, ਹੁਣ ਬਿਲਕੁਲ ਠੀਕ ਹੈ?
ਹੂੰ। ਹਾਂ ਜੀ, ਹਾਂ, ਬਿਲਕੁਲ।
ਕੀ ਕਹਿਣਾ ਚਾਹੁੰਦੇ ਹੋ ਵੀ ਜੇ ਤੁਹਾਡੇ ਦਰਦ ਹੈ ਤਾਂ ਜ਼ਰੂਰ ਇਹਨਾਂ ਨੂੰ ਮਿਲੋ? ਹਾਂ ਜੀ, ਹਾਂ ਹਾਂ ਜੀ।
ਹਾਂ ਜੀ, ਹਾਂ ਹਾਂ। ਹੂੰ ਹਾਂ, ਇਹ ਇਹਨਾਂ ਨੂੰ ਮਿਲੋ ਜੀ, ਰਾਮ ਕ੍ਰਿਸ਼ਨ ਨੂੰ ਜੀ।
ਹੂੰ, ਰਾਮ ਕ੍ਰਿਸ਼ਨ ਨੂੰ ਮਿਲੋ।
ਹਾਂ ਜੀ।